ਤਾਂ YGTV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ 'ਚ ਸਵਾਗਤ ਕਰਦੇ ਹਾਂ ਔਰ ਖਾਸ ਕਰਕੇ ਵਾਰਡ ਨੰਬਰ 66 ਦੇ ਵਿੱਚ, ਜਿਹਦੇ 'ਚ ਤੁਸੀਂ ਦੇਖ ਰਹੇ ਹੋ, ਪੁਰਾਣੀਆਂ ਵੀ ਅਸੀਂ ਖਬਰਾਂ ਦਿਖਾਈਆਂ ਤੁਹਾਨੂੰ, 2-4 ਦਿਨਾਂ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਇਸ ਵਾਰਡ ਦੇ ਵਿੱਚ ਹੁੰਦੀ ਰਹਿੰਦੀ ਹੈ। ਤਾਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ ਅੱਗੇ ਕਰਕੇ ਕਿ ਅਗਰ ਦੇਖਿਆ ਜਾਵੇ ਤਾਂ ਵਾਰਡ ਨੰਬਰ 66 ਆਦਰਸ਼ ਨਗਰ ਦਾ ਜਿਹੜਾ ਏਰੀਆ ਵਾ, ਅੱਜ ਬੜੀ ਅੱਛੀ ਮੁਹਿੰਮ ਉੱਥੇ ਕੀਤੀ ਜਾ ਰਹੀ ਹੈ, ਜਿਹੜੀ ਕਿ ਕੌਂਸਲਰ ਸਾਹਿਬਾਨ ਆਪ ਖੁਦ ਪਹੁੰਚੇ, ਸ਼੍ਰੀ ਵਿਰਾਟ ਦੇਵਗਨ ਜੀ, ਜਿਨ੍ਹਾਂ ਵੱਲੋਂ ਕਿ ਅੱਜ ਇਲਾਕੇ ਦੇ ਵਿੱਚ ਹਰ ਘਰਾਂ ਦੇ ਕੋਲ ਜਿਹੜੇ ਕਿ ਬੂਟੇ ਲਗਾਏ ਜਾ ਰਹੇ ਆ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਗਲੋਬਲ ਵਾਰਮਿੰਗ ਦੇ ਕਾਰਨ ਕਿਤੇ ਨਾ ਕਿਤੇ ਸਾਡੀ ਆਪਣੀਆਂ ਗਲਤੀਆਂ ਸੀ, ਜਿਹਦੇ ਵਿੱਚ ਕਿ ਅਸੀਂ ਅਣਗਿਣਤ ਕਲੋਨੀਆਂ ਕੱਟੀਆਂ ਗਈਆਂ, ਸ਼ਹਿਰਾਂ ਦੇ ਵਿੱਚ ਅਣਗਿਣਤ ਪੇੜ ਕੱਟੇ ਗਏ, ਤਾਂ ਟੈਂਪਰੇਚਰ ਵੀ 40 ਤੋਂ 45 ਡਿਗਰੀ, ਕਿਸੇ ਟਾਈਮ ਤੇ 47, 48 ਤੱਕ ਵੀ ਗਏ ਆ। ਤਾਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਬੜੀ ਅੱਛੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਵਾਰਡ ਨੰਬਰ 66 ਦੇ ਕੌਂਸਲਰ ਸ਼੍ਰੀ ਵਿਰਾਟ ਦੇਵਗਨ ਜੀ ਵੱਲੋਂ ਦੀ, ਜਿਨ੍ਹਾਂ ਦੇ ਵੱਲੋਂ ਦੀ ਕਿ ਹਰ ਘਰਾਂ ਦੇ ਬਾਹਰ, ਹਰ ਸਕੂਲ ਦੇ ਬਾਹਰ, ਜਿਹੜੀਆਂ ਵੀ ਕੋਈ ਪ੍ਰੋਪਰਟੀਜ਼ ਆ, ਉਹਨਾਂ ਦੇ ਬਾਹਰ ਇਸ ਤਰ੍ਹਾਂ ਦੇ ਬੂਟੇ ਲਗਾਏ ਜਾ ਰਹੇ ਕਿ ਸਮਾਂ ਪੈਂਦੇ ਹੋਏ ਅਗਰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਜਾ ਕੇ ਸੁੱਖ ਮਿਲੇਗਾ ਇਹਨਾਂ ਚੀਜ਼ਾਂ ਦਾ, ਜਿਹੜਾ ਕਿ ਨਜ਼ਰ ਆ ਰਿਹਾ ਸਾਫ਼। ਔਰ ਪੇੜ ਲਗਾਓ, ਪੇੜ ਬਚਾਓ, ਉਹਦੇ ਨਾਲ ਇਨਸਾਨੀ ਜ਼ਿੰਦਗੀ ਵੀ ਬਚਦੀ ਹੈ। ਤਾਂ ਅਗਰ ਦੇਖਿਆ ਜਾਵੇ ਤਾਂ ਪਰਮਾਤਮਾ ਵੀ ਕਈ ਕਈ ਸਮੇਂ ਸਾਨੂੰ ਲੋਕਾਂ ਨੂੰ ਵਾਰਨਿੰਗ ਦਿੰਦਾ ਵਾ। ਇਸ ਤਰ੍ਹਾਂ ਕਿ ਲਾਸਟ ਕੋਵਿਡ ਦੀ ਸੈਕਿੰਡ ਲੇਅਰ ਸੀ ਜਦੋਂ ਆਈ ਸੀ, ਉਹਦੇ ਵਿੱਚ ਕਿ ਆਪਣਾ ਦੇਖਿਆ ਗਿਆ ਸੀ ਕਿ ਆਕਸੀਜਨ ਦੀ ਬੜੀ ਕਮੀ ਸੀ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਧਰਮ ਕਰਮ ਦੇ ਕੰਮ ਜਿਹੜੇ ਨੇ, ਸ਼ੁਰੂਆਤ ਸਾਡੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਹੁੰਦੀ ਹੈ। ਤਾਂ ਬੜਾ ਅੱਛਾ ਲੱਗਦਾ ਵਾ ਜਦੋਂ ਇਸ ਤਰ੍ਹਾਂ ਦੇ ਕੌਂਸਲਰ ਸਾਹਿਬਾਨ ਜਿਹੜੇ ਕਿ ਖੁਦ ਆ ਕੇ ਮੌਕੇ ਦੇ ਉੱਤੇ ਇਹੋ ਜਿਹੇ ਕੰਮ ਕਰਦੇ ਨੇ, ਕਿਉਂਕਿ ਧਰਮ ਕਰਮ ਦੇ ਕੰਮਾਂ ਦੇ ਵਿੱਚ ਇਹ ਚੀਜ਼ ਬੜੀ ਜ਼ਰੂਰੀ ਹੈ। ਪੰਜ ਪ, ਪਸ਼ੂ, ਪੰਛੀ, ਪੇੜ ਪੌਦੇ ਔਰ ਪਵਨ, ਇਹੀ ਹੈ ਜੀਵਨ ਦੀ ਅਸਲੀ ਕਹਾਣੀ, ਜੋ ਸਾਫ਼ ਨਜ਼ਰ ਆ ਰਹੀ ਹੈ ਵਾਰਡ ਨੰਬਰ 66 ਦੇ ਵਿੱਚ ਉਹਨਾਂ ਦੇ ਕਾਉਂਸਲਰ ਜਿਹੜੇ ਵਿਰਾਟ ਦੇਵਗਨ ਜੀ ਹੈ, ਉਹਨਾਂ ਦੇ ਵੱਲੋਂ ਦੀ ਔਰ ਉਹਨਾਂ ਦੀ ਜ਼ੁਬਾਨੀ। ਜੁੜ ਚੁੱਕੇ ਨੇ ਇਸ ਟਾਈਮ ਵਾਰਡ ਨੰਬਰ 66 ਦੇ ਕਾਉਂਸਲਰ ਸ਼੍ਰੀ ਵਿਰਾਟ ਦੇਵਗਨ ਜੀ, ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਕਿੰਨੇ ਕੁ ਵਿਰਾਟ ਕੰਮ ਕੀਤੇ ਜਾ ਰਹੇ ਆ। ਸਰ, ਸ਼ਤ ਨਮਨ, ਔਰ ਜੋ ਕੰਮ ਤੁਸੀਂ ਕਰਦੇ ਪਏ ਹੋ, ਅਗਰ ਪੂਰਾ ਦੇਸ਼ 140 ਕਰੋੜ ਦੀ ਪੋਪੂਲੇਸ਼ਨ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਦੇ ਤੇ ਸ਼ਾਇਦ ਅਸੀਂ ਜਿਹੜਾ 40 ਤੋਂ 45 ਡਿਗਰੀ ਟੈਂਪਰੇਚਰ ਇਸ ਦਿਨਾਂ ਦੇ ਵਿੱਚ ਮਹਿਸੂਸ ਕਰ ਰਹੇ ਹਾਂ, ਕਿਤੇ ਨਾ ਕਿਤੇ ਵਾਪਸ ਉਹੀ ਚੀਜ਼ ਆ ਜਾਏਗਾ। ਸਾਨੂੰ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਕਿ ਸ਼ਿਮਲੇ ਵਰਗੀਆਂ ਹਵਾਵਾਂ ਠੰਡੀਆਂ ਮਿਲ ਜਾਣਗੀਆਂ। ਗਲਤ ਅਸੀਂ ਖੁਦ ਹਾਂ, ਪਰ ਕਿਤੇ ਨਾ ਕਿਤੇ ਜਾ ਕੇ ਅਗਰ ਸੋਚ ਬਦਲੀ ਹੈ ਤੇ ਸ਼ਾਇਦ ਦੇਸ਼ ਦੇ ਵਿੱਚ ਹੋਰ ਚੀਜ਼ਾਂ ਵੀ ਹੋ ਜਾਣਗੀਆਂ। ਅੱਜ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਵਾ ਵਾਰਡ ਨੰਬਰ 66 ਜੇ ਆਦਰਸ਼ ਨਗਰ ਦੇ ਵਿੱਚ ਮਾਤਾ ਚਿੰਤਪੁਰਨੀ ਮੰਦਿਰ ਔਰ ਨੈਸ਼ਨਲ ਪਬਲਿਕ ਸਕੂਲ ਦੇ ਬਿਲਕੁਲ ਬਾਹਰ ਜਿਹੜੇ ਕਿ ਪੌਦੇ ਲਗਾਏ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਆਮ ਪਬਲਿਕ ਨੂੰ?
ਜੀ, ਕੁਛ ਦਿਨ ਪਹਿਲੇ ਜੀ ਮੈਂ ਆਪਣੀ ਟੀਮ ਦੇ ਨਾਲ ਸਕੂਲ ਦੇ ਬਾਹਰ ਆਇਆ ਸੀ। ਜੀ, ਜੀ। ਔਰ ਇਲਾਕੇ 'ਚ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਬੱਚੇ ਸਕੂਲ ਦੇ ਵਿੱਚ ਅੱਛੀ ਐਜੂਕੇਸ਼ਨ ਲੈ ਰਹੇ ਆ ਨੈਸ਼ਨਲ ਪਬਲਿਕ ਸਕੂਲ 'ਚ। ਔਰ ਇਹਨਾਂ ਨੂੰ ਪੁੱਛਿਆ ਸੀ ਵੀ ਕੀ ਕੋਈ ਕੰਮ ਦੱਸੋ, ਕੋਈ ਸਾਡੇ ਲਾਇਕ ਸੇਵਾ ਦੱਸੋ।
ਜੀ ਜੀ ਜੀ
ਇਹ ਕਹਿੰਦੇ ਸੀ ਕਿਤੇ ਸਾਡੇ ਆਲਾ ਦੁਆਲੇ ਸਫਾਈ ਹੋਣੀ ਚਾਹੀਦੀ ਹੈ ਔਰ ਸਕੂਲ ਦੇ ਬਾਹਰ ਪੇੜ ਲਗਾਏ ਜਾਣ।
ਜੀ ਜੀ ਜੀ
ਤੇ ਅਸੀਂ ਸੇਮ ਟਾਈਮ ਤੇ ਡਿਸੀਜਨ ਲਿੱਤਾ ਸੀ ਔਰ ਅੱਜ ਅਸੀਂ ਪੇੜ ਲਗਾਉਣ ਦੇ ਵਾਸਤੇ ਆਏ ਹਾਂ। ਸਾਰਿਆਂ ਨੂੰ ਅਪੀਲ ਕਰਾਂਗਾ, ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਦੇ ਵਾਸਤੇ, ਗੁਰੂ ਨਗਰੀ ਨੂੰ, ਪੰਜਾਬ ਨੂੰ ਹਰਿਆ ਭਰਿਆ ਰੱਖਣ ਦੇ ਵਾਸਤੇ ਵੱਧ ਤੋਂ ਵੱਧ ਪੇੜ ਲਗਾਓ। ਮਾਡਰਨਾਈਜੇਸ਼ਨ ਹੋ ਰਹੀ ਹੈ, ਗਲੋਬਲਾਈਜੇਸ਼ਨ ਹੋ ਰਹੀ ਹੈ, ਇੰਡਸਟਰੀਅਲਾਈਜੇਸ਼ਨ ਹੋ ਰਹੀ ਹੈ, ਲੇਕਿਨ ਪੇੜ ਲਗਾਉਣਾ ਵੀ ਬਹੁਤ ਜ਼ਰੂਰੀ ਹੈ। ਇਹਨਾਂ ਸਾਰੀਆਂ ਜਿਹੜੀ ਮਾਡਰਨਾਈਜੇਸ਼ਨ ਦੀ ਆੜ ਦੇ ਵਿੱਚ ਪੇੜਾਂ ਨੂੰ ਕੱਟਣਾ ਨਹੀਂ ਚਾਹੀਦਾ।
ਜੀ ਜੀ ਜੀ
ਔਰ ਫੋਰਨ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੇੜ, ਜੇ ਕੋਈ ਮਕਾਨ ਬਣਾਉਣਾ ਹੈ, ਕੋਈ ਦੁਕਾਨ ਬਣਾਉਣੀ ਹੈ, ਕਮਰਸ਼ੀਅਲ ਪ੍ਰਾਪਰਟੀ ਬਣਾਉਣੀ ਹੈ, ਪੇੜ ਉਤਾਰ ਕੇ ਦੂਸਰੀ ਜਗ੍ਹਾ ਦੇ ਉੱਪਰ ਇੰਨੀ ਜ਼ਿਆਦਾ ਰਿਸਪੈਕਟ ਦਿੰਦੇ ਆ ਪੇੜ ਨੂੰ ਉਹ।
ਜੀ ਜੀ
ਅੱਜ ਅਸੀਂ ਦੇਖੀਏ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੇੜ ਕੱਟੇ ਜਾ ਰਹੇ ਆ, ਨਵੇਂ ਪੇੜ ਘੱਟ ਲੱਗ ਰਹੇ ਆ। ਕੁਝ ਸਮੇਂ ਪਹਿਲੇ ਮੈਨੂੰ ਰਾਜਸਥਾਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਬਹੁਤ ਜ਼ਿਆਦਾ ਸੁਧਾਰ, ਇਹ ਨਾਲ ਵਾਲੀ ਸਾਡੀ ਬਿਲਕੁਲ ਸਟੇਟ ਹੈ, ਰਾਜਸਥਾਨ ਨੇ ਕੀਤਾ ਹੈ।
ਜੀ
ਅਸੀਂ ਕਹਿੰਦੇ ਹਾਂ ਕਿ ਮਰੂਥਲ ਹੈ, ਰੇਗਿਸਤਾਨ ਹੈ, ਲੇਕਿਨ ਜਾ ਕੇ ਦੇਖੋ ਅੱਜ ਦੀ ਡੇਟ ਦੇ ਵਿੱਚ ਉੱਥੇ ਬਾਰਿਸ਼ਾਂ ਵੀ ਬਹੁਤ ਨੇ, ਹਰਿਆ ਗ੍ਰੀਨਰੀ ਵੀ ਬਹੁਤ ਹੈ ਔਰ ਤਰੱਕੀ ਕੀਤੀ ਹੈ।
ਜੀ ਜੀ ਜੀ
ਸਾਨੂੰ ਸਿੱਖਣਾ ਚਾਹੀਦਾ, ਹਰਿਆਣਾ ਰਾਜਸਥਾਨ ਤੋਂ ਸਿੱਖਣਾ ਚਾਹੀਦਾ ਔਰ ਪੰਜਾਬ ਜਿਸ ਤਰ੍ਹਾਂ ਪਹਿਲੇ ਹਰਿਆ ਭਰਿਆ ਸੀ, ਉਸ ਤਰੀਕੇ ਦੇ ਨਾਲ ਉਹਨੂੰ ਹਰਿਆ ਭਰਿਆ ਕਰਨਾ ਚਾਹੀਦਾ।
ਇਸ ਟਾਈਮ ਸਕੂਲ ਦੇ ਜਿਹੜੇ ਪ੍ਰਿੰਸੀਪਲ ਵੀ ਜੁੜ ਚੁੱਕੇ ਆ, ਸਰ ਜੁੜ ਚੁੱਕੇ ਆ, ਤਾਂ ਇਹਨਾਂ ਨਾਲ ਵੀ ਗੱਲ ਕਰਦੇ ਆ। ਸਰ, ਸਭ ਤੋਂ ਪਹਿਲਾਂ ਤਾਂ ਅਗਰ ਕਹਿੰਦੇ ਨਾ ਕਿ ਜਨਮਦਾਤਾ ਜਿਹੜੇ ਆ ਮਾਂ ਪਿਓ ਆ, ਪਰ ਬੱਚਿਆਂ ਦਾ ਫਿਊਚਰ, ਉਹਨਾਂ ਦੇ ਵਿੱਚ ਉਹ ਜਾਗਰੂਕਤਾ, ਉਹ ਕਿਤੇ ਨਾ ਕਿਤੇ ਜਿਹੜਾ ਸਕੂਲ ਦੇ ਇੱਕ ਟੀਚਰ ਦਾ ਫਰਜ਼ ਬਣਦਾ ਵਾ। ਮਾਂ ਤੋਂ ਵੱਡਾ ਫਰਜ਼ ਗੁਰੂ ਦਾ, ਔਰ ਉਹ ਫਰਜ਼ ਦੇ ਵਿੱਚ ਤੁਹਾਡੇ ਕੋਲ ਅੱਜ ਦੇਖਿਆ ਕਿ ਸਕੂਲ ਦੇ ਵਿੱਚ ਬੱਚੇ ਵੀ ਵੈਲ ਐਜੂਕੇਟਿਡ ਹੋ ਕੇ ਅੱਛੀ ਅੱਛੀ ਪੋਸਟਾਂ ਤੇ ਜਾ ਵੀ ਰਹੇ ਆ, ਤਾਂ ਕਿਤੇ ਨਾ ਕਿਤੇ ਚੀਜ਼ ਅੱਛੀ ਨਜ਼ਰ ਆਂਦੀ ਹੈ ਕਿ ਗਲੋਬਲ ਵਾਰਮਿੰਗ ਦੇ ਸਮੇਂ ਦੇ ਵਿੱਚ ਅੱਜ ਅਵੇਅਰਨੈਸ ਜਿਹੜੀ ਹੈ ਬੱਚਿਆਂ 'ਚ ਵੀ ਜਾਏਗੀ ਔਰ ਫੈਲਾਈ ਵੀ ਜਾਏਗੀ।
ਦੇਖੋ, ਬਿਲਕੁਲ ਸਹੀ ਕਿਹਾ। ਟੀਚਰ ਦਾ ਕੰਮ ਸਿਰਫ ਉਹਨੂੰ ਅੱਛੇ ਨੰਬਰ ਦਵਾ ਕੇ ਪਾਸ ਕਰਨਾ ਹੀ ਨਹੀਂ ਹੁੰਦਾ।
ਜੀ ਜੀ ਜੀ
ਟੀਚਰ ਦਾ ਕੰਮ ਇੱਕ ਬੱਚੇ ਨੂੰ ਇੱਕ ਚੰਗਾ ਇਨਸਾਨ ਬਣਾਉਣਾ ਵੀ ਹੁੰਦਾ ਕਿ ਉਹ ਸੁਸਾਇਟੀ ਦੇ ਵਿੱਚ ਵਿਚਰੇ ਤੇ ਪਤਾ ਚੱਲੇ ਕਿ ਉਹ ਕਿਸੇ ਅੱਛੇ ਸੁਸਾਇਟੀ ਤੋਂ, ਅੱਛੇ ਸਕੂਲ ਤੋਂ, ਅੱਛੇ ਦੇਸ਼ ਤੋਂ ਬਿਲੋਂਗ ਕਰਦਾ।
ਜੀ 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 ਜੀ
ਸਕੂਲ ਦਾ ਮਕਸਦ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੁੰਦੀ ਹੈ, ਜਿਹਦੇ 'ਚ ਸਾਡਾ ਵਾਤਾਵਰਨ ਵੀ ਆ ਜਾਂਦਾ ਹੈ ਨਾ, ਕਿਉਂਕਿ ਐਟਲੀਸਟ ਰਹਿਣਾ ਅਸੀਂ ਵਾਤਾਵਰਨ 'ਚ ਹੀ ਹੈ।
ਜੀ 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 ਜੀ
ਤੇ ਬੱਚਿਆਂ ਨੂੰ ਵਾਤਾਵਰਨ ਦੇ ਨਾਲ ਜੁੜਨ ਲਈ, ਵਾਤਾਵਰਨ ਨੂੰ ਸੰਭਾਲਣ ਲਈ ਅਸੀਂ ਇਹ ਇੱਕ ਉਪਰਾਲਾ ਜ਼ਰੂਰ ਕੀਤਾ ਕੌਂਸਲਰ ਸਾਹਿਬ ਦੀ ਅਗਵਾਈ ਦੇ ਵਿੱਚ।
ਅਗਵਾਈ 'ਚ। ਜੀ ਜੀ ਜੀ
ਤੇ ਅਸੀਂ ਇੱਕ ਵਾਰੀ ਕਿਹਾ, ਉਹਨਾਂ ਨੇ ਫੌਰਨ ਇਸ ਚੀਜ਼ ਨੂੰ ਇਨੀਸ਼ੀਏਟ ਕੀਤਾ, ਉਹਦੇ ਲਈ ਉਹਨਾਂ ਦੇ ਅਸੀਂ ਧੰਨਵਾਦੀ ਹਾਂ।
ਜੀ ਜੀ
ਤੇ ਬੱਚੇ ਵੀ ਬਹੁਤ ਖੁਸ਼ ਹੈ। ਅਸੀਂ ਅੰਦਰ ਪਾਰਕ ਦੇ ਵੀ ਕਾਫੀ ਪੌਦੇ ਲਗਾਏ ਆ ਤੇ ਅੱਗੋਂ ਵੀ ਇਹ ਮੁਹਿੰਮ ਇੱਥੇ ਨਹੀਂ ਰੁਕੇਗੀ, ਅੱਗੇ ਵੀ ਅਸੀਂ ਹੋਰ ਵੀ ਆਪਣੇ ਸਾਰੇ ਏਰੀਆ ਦੇ ਵਿੱਚ ਵੀ ਪੌਦੇ ਲਗਾਵਾਂਗੇ।
ਜੀ ਜੀ ਪੂਰੀ ਇੱਕ ਚੇਨ ਵਰਕ ਚੱਲੇਗੀ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ,
Thank you.
ਸਕਦੇ ਹੋ ਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਐਨਵਾਇਰਮੈਂਟ ਦਾ ਕਿੰਨਾ ਖਿਆਲ ਰੱਖਿਆ ਜਾ ਰਿਹਾ ਹੈ। ਕਿਤੇ ਨਾ ਕਿਤੇ ਅਗਰ ਇਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨਾ ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਵਾ ਨੋਟਿਸ ਕਰਦੇ ਆ ਕਿ ਸਕੂਲ ਦੇ ਵਿੱਚ ਸਾਡੇ ਟੀਚਰਸ ਵੱਲੋਂ ਕਿ ਪੇੜ ਪੌਦੇ ਲਗਾਏ ਆ। ਮੈਂ ਸਹਿਯੋਗੀ ਨੂੰ ਬੋਲਾਂਗਾ ਕਿ ਦਿਖਾਇਆ ਜਾਵੇ ਤੇ ਚਾਹੇ ਆਰਟੀਫਿਸ਼ੀਅਲ ਗਰਾਸ ਹੀ ਹੈ, ਦੀਵਾਰ ਦੇ ਉੱਤੇ ਵੀ ਗ੍ਰੀਨਰੀ ਦਾ ਜਿਹੜਾ ਕਿ ਪੂਰਾ ਪ੍ਰਬੰਧ ਕੀਤਾ ਗਿਆ ਵਾ। ਇਹ ਜਿਹੜਾ ਸਕੂਲ ਹੈ ਵਾਰਡ ਨੰਬਰ 66 ਆਦਰਸ਼ ਨਗਰ ਦੇ ਵਿੱਚ ਮਾਤਾ ਚਿੰਤਪੁਰਨੀ ਮੰਦਿਰ ਦੇ ਬਿਲਕੁਲ ਨਾਲ ਹੈ। ਤਾਂ ਸਾਰੀ ਗੱਲਬਾਤ ਤੁਹਾਨੂੰ ਦਿਖਾਈ ਹੈ। ਕਿਤੇ ਨਾ ਕਿਤੇ ਅਗਰ ਅਸੀਂ ਆਪਣੀ ਸੋਚ ਬਦਲਾਂਗੇ ਤਾਂ ਸਾਡਾ ਦੇਸ਼ ਬਦਲੇਗਾ। ਅਗਰ 1000 ਬੰਦਾ ਵੀਡੀਓ ਦੇਖਦਾ ਵਾ, ਉਹਦੇ ਚੋਂ 10 ਵੀ ਜਾਗ ਜਾਣਗੇ ਤਾਂ ਵੀਡੀਓ ਦਿਖਾਉਣ ਦਾ ਮਕਸਦ ਜਿਹੜਾ ਵਾ ਉਹ ਪੂਰਾ ਹੁੰਦਾ ਵਾ। ਮੇਰੇ ਨਾਲ ਮੇਰਾ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।